ਪਣ ਮਿਲਿਆ
ਕੀ ਗੱਲ ਕੀ ਇਹਦੀ
ਉਹੋ ਹੀ ਉਹੋ ਹੀ ਆ।
ਲੱਡੂ ਸੁੱਟੇ ਆ ਡੇਗੇ ਆ
ਜਾਣ ਕੇ ਸੁੱਟਦਾ ਲੱਡੂ ਇਹ ਰੋਜ਼ ਹੀ ਜਾਣ ਕੇ ਸੁੱਟਦਾ ਵਾ ਇਹ ਪੈਸੇ ਕਮਾਉਂਦਾ ਵਾ ਇਦਾਂ ਜਿੱਦਾਂ ਵੀਰ
ਜਾਣ ਕੇ ਸੁੱਟ ਲੈਂਦਾ ਲੱਡੂ ਅੱਗੇ ਵੀ ਕਦੀ ਸੁੱਟ ਦੇਖਿਆ?
ਅੱਗੇ ਵੀ ਅੱਗੇ ਵੀ ਵੀਰ ਹੋਣਾ ਭਾਈ ਨੇ
1500 ਦੇ ਕੇ ਨਾ ਇਹ
ਅੱਛਾ
1500 ਰੁਪਏ ਦੇਤਾ ਚੱਲ
ਕਹਿੰਦਾ ਇੱਕ ਵਾਰੀ ਮੈਂ ਨਾ ਇੱਕ ਵਾਰੀ ਸੁੱਟ ਕੇ ਤੇ ਮੈਂ 15 10000 ਰੁਪਈਆ ਲੈ ਕੇ ਫੇਰ ਉੱਠਦਾ ਵਾ ਆ ਆਪਾਂ ਉਹ ਤੇ ਤੋਂ ਵੀਡੀਓ ਹੈਗੀ ਆ ਜਿਹੜੀ
ਕਿੰਨਾ ਦਿੱਤਾ 1500? ਅੱਛਾ ਅੱਛਾ ਆਹ ਵੇਖੋ ਇੱਕ ਨਿੱਕਾ ਜਿਹਾ ਬੱਚਾ ਵਾ ਇਹ ਅਸੀਂ ਅੰਮ੍ਰਿਤਸਰ ਮਾਨਾਵਾਲ ਵਾ ਤੇ ਅੱਜ ਗੁਜਰਾਂ ਤੋਂ ਮੰਦਬੁੱਧੀਆਂ ਨੂੰ ਛਡਾਉਣ ਆਏ ਸੀਗੇ ਤੇ ਹੁਣੇ ਇਹ ਸਾਡੇ ਸਾਹਮਣੇ ਲੰਘਿਆ ਵਾ ਤਾਂ ਵੀਰ ਸਰਦਾਰ ਵੀਰ ਹੁਣੀ ਕਹਿੰਦੇ ਵੀ ਇਹ ਨਾ ਗੇਮ ਬੜੀ ਤਗੜੀ ਖੇਡਦਾ ਵਾ ਕਿਸੇ ਗੱਡੀ ਵਾਲੇ ਨੂੰ ਵੇਖ ਕੇ ਤੇ ਆਪਣੇ ਲੱਡੂ ਸੁੱਟ ਲੈਂਦਾ ਤੇ ਉਹਨਾਂ ਤੋਂ ਪੈਸੇ ਲੈ ਲੈਂਦਾ ਵਾ ਆ ਵੀਰੇ ਕਿੱਦਾਂ ਮੇਰੀ ਗੱਲ ਸੁਣ ਵੀਰੇ ਉਰੇ ਆਇਓ ਵੀਡੀਓ ਨਹੀਂ ਮੈਂ ਲੈਂਦਾ ਵਿੱਚ ਮੈਂ ਵੀਡੀਓ ਨਹੀਂ ਲੈਂਦਾ ਤੁਹਾਨੂੰ ਤੁਹਾਡੀ ਬਾਡੀ ਨਹੀਂ ਆਊਗੀ ਵਿੱਚ ਕੀ ਕਰਦੇ ਨੇ ਹਾਂ
ਮੈਂ ਵੀਰ ਵੀਡੀਓ ਨਹੀਂ ਅਸੀਂ ਲਾਈ ਭਰਾ ਉਹਦਾ ਮੈਂ ਦੱਸ ਦਵਾਂ ਮੇਰੀ ਹੋਣੀ ਆਹ ਆਹ ਇਹ ਭਲਾ ਕਰਦਾ ਵਾ ਇਹ ਏਦਾਂ ਹੀ ਇਹਨੇ ਆ ਅੱਡੇ ਤੇ ਜਾਂ ਆ ਜਿਹੜੇ ਜਾਂ ਉਹ ਪੁਲ ਤੇ ਇਹਲੇ ਆਲੇ ਦੁਆਲੇ ਕੀ ਮਤਲਬ ਕਿ ਇੱਕ ਵਾਰੀ ਲੱਡੂ ਸੁੱਟਣੇ ਆ ਇਹਦਾ ਸੁੱਟਦਾ ਤੇ ਇਹ ਮੇਰੇ ਨਾਲ ਬੜਾ ਏਦਾਂ ਗਰਾਉਂਡੇ ਆ ਕੇ ਨਾ ਕੁਰਕੁਰੇ ਖਾਣ ਡਿਆ ਸੀ ਤੇ ਮੇਰੇ ਨਾਲ ਬੈਠਾ ਅੱਗੇ ਵੀ ਇਹਨੂੰ ਕਈ ਵਾਰ ਫੜਿਆ ਹਟਾਇਆ ਸੀ ਪਰ ਇਹ ਹਟਿਆ ਨਹੀਂ ਆ ਓਏ ਮੇਰੀ ਗੱਲ ਸੁਣ
ਅੱਛਾ ਹਾਂਜੀ ਅੱਛਾ ਅੱਛਾ ਇਧਰ ਬਾਤ ਸੁਣ ਓਏ ਇਧਰ ਆ ਇਧਰ ਬਾਤ ਸੁਣ ਨਹੀਂ ਤੂੰ ਕੀ ਕਰਤਾ ਹੈ
ਆਹੋ ਆਹੋ ਓਏ ਮੈਂ ਤੈਨੂੰ ਸਾਰੀ ਗੱਲ ਦੱਸਦਾ ਮੇਰੇ ਕੋਲ ਵੀਡੀਓ ਹੈਗੀ ਬਕਾਇਦਾ
ਇਹ ਝੂਠ ਵਾਲਾਂ ਦਿਆ ਭਰਾ ਇੰਨਾ ਝੂਠ ਨਾ ਬੋਲ। ਆਏ ਮੇਰਾ ਲੱਡੂ ਵੀ ਦਿਖਾ
ਵੀਰੇ ਅਸੀਂ ਸਰਦਾਰ ਵਾਂ ਅਸੀਂ ਕਿਸੇ ਨੂੰ ਹੱਕ ਦਿਵਾਉਣ
ਤੁਹਾਨੂੰ ਮੈਂ ਵੀਡੀਓ
ਇਹਨੂੰ ਛੱਡੀ ਇਹਨੂੰ।
ਵਾਲੇ ਆ ਕਿਸੇ ਦਾ ਹੱਕ ਲੈਣ ਵਾਲੇ ਨਹੀਂ ਹੈਗੇ
ਓਏ ਮੇਰੀ ਗੱਲ ਸੁਣ ਮੈਂ ਹੁਣੇ ਫੋਨ ਕਰਕੇ ਵੀਡੀਓ ਵੀ ਵਿਖਾ ਦੇਣੀ ਤੇਰੀ ਇਹਦੀ ਆਈ ਇਹਦੀ ਆਈ ਵੀਡੀਓ ਬਣਾਈ ਚੋਰੀ ਇਹਨੇ ਹੁਣ ਕੱਲੀ ਕੱਲੀ ਗੱਲ ਦੱਸੀ ਆ ਕਹਿੰਦਾ ਇੱਕ ਵਾਰੀ ਮੈਂ ਲੱਡੂ ਸੁੱਟਦਾ ਵਾਂ ਤੇ 10000 ਰੁਪਇਆ ਬਦਲੀ ਕਮਾ ਕੇ ਉੱਠਦਾ ਵਾਂ ਤੇ ਯੂਪੀ 'ਚ ਮੈਂ 3 3 ਲੱਖ ਰੁਪਇਆ ਮਹੀਨੇ ਦਾ ਘੱਲਣਾ ਮੇਰੀ ਕੋਠੀ ਪੈਣ ਦੀ ਆ
ਕਿਸੇ ਦਾ ਹੱਕ ਖਾਣ ਵਾਲੇ ਨਹੀਂ ਹੈਗੇ। ਅੱਛਾ। ਅੱਛਾ। ਇਹਦੇ ਤੇ ਗੱਲਾਂ ਤੁਹਾਨੂੰ ਦੱਸੀਆਂ ਇਹਨੇ
ਇਹਨੇ ਇਹਨੂੰ ਮੈਂ ਆਖਿਆ ਸੀ ਕਿ ਚੱਲ ਆ ਥਾਣੇ ਫੜਾਉਣਾ ਤੈਨੂੰ ਮੈਂ ਹੁਣ
ਉਹ ਭਰਾ ਏਦਾਂ ਨਾ ਕਰ ਝੂਠ ਬੋਲ।
ਅੱਛਾ।
ਸਾਰੀ ਰਿਕਾਰਡਿੰਗ ਕਰਕੇ ਇਹ ਅੱਜ ਤੋਂ ਲਾਲਾ ਕੀ ਪਿਛਲੇ ਸਾਲ ਦੀ ਇਹਨੂੰ 2 ਸਾਲ ਹੋ ਗਏ ਇਹ ਕੰਮ ਕਰਦੇ ਨੂੰ ਇਹ ਅੱਜ ਹੁਣੇ ਵੀ ਇੱਥੇ ਮੁੰਡਾ ਲੰਘਣ ਡਿਆ ਕੋਈ
ਇਹ ਕਦੋਂ ਦੀ ਗੱਲ ਜਿਹੜੀ ਤੁਸੀਂ ਦੱਸਣ ਡਏ ਜੇ ਅੱਛਾ ਤੇ ਅੱਜ ਕਿੱਦਾਂ ਫੜਿਆ ਫਿਰ ਤੁਸੀਂ ਹੁਣ ਮੈਂ ਹੁਣੇ ਲੰਘਦਾ ਵੇਖਿਆ ਇਹਨੂੰ।
ਇਹ ਵੇਖਿਆ ਸੀ
1500 ਰੁਪਈਆ ਨੇ ਲੈ ਲਿਆ ਮੈਂ
ਅੱਛਾ।
ਵੀ ਉਹਨੇ ਗੱਡੀ ਨਾਲ ਸਾਈਡ ਵੱਜ ਕੇ ਸਾਈਡ ਵੱਜੀ ਆ ਅਸੀਂ ਤਾਂ ਤਦ ਖਲੋਤੇ ਆ
ਵੇਖਿਆ ਮੈਂ ਗੱਡੀ ਮੋੜ ਲਈ ਉਹ ਏਦਾਂ ਕਰਦਾ ਵਾ ਇਹ ਝੂਠ ਬੋਲਦਾ
ਅੱਛਾ
ਪਰ ਵੀਰਾਂ ਦਾ ਆਂਦਾ ਮੈਂ ਸਾਈਡ ਮਾਰ ਕੇ ਆਂਦਾ
ਵਾ
ਉਹ ਭਰਾ ਇਹਨੂੰ ਨਾ ਸਾਡੀ ਗੱਲ
ਖਲੋਂਦਾ ਵਾ ਉਹਨੂੰ ਵੀਰ ਨੇ ਪੁੱਛਿਆ ਤੇਰਾ ਕਿੰਨੇ ਦਾ ਨੁਕਸਾਨ ਆਂਦਾ ਹਜ਼ਾਰ ਦਾ ਮੈਂ 1500 ਦੇਤਾ
ਨਹੀਂ ਮੇਰੀ ਗੱਲ ਸੁਣਨਾ ਆਹੋ ਏਦਾਂ ਕਹਿੰਦਾ ਵਾ ਏਦਾਂ ਕਹਿੰਦਾ ਵਾ।
ਹਾਂ
ਇਹਨੇ ਉਹ ਲੱਡੂ ਚੁੱਕ ਕੇ ਉਹ ਕਰਕੇ ਖਵਾਉਂਦਾ ਥੋੜਾ ਖਾਣ ਵਾਲੀ ਹੈਗਾ ਵਿੱਚ ਵੇਖੋ ਇਸ ਮੇਰੀ ਗੱਲ ਸੁਣ ਮੈਂ ਤੈਨੂੰ ਦੱਸਦਾ ਵਾ ਤੈਨੂੰ ਮੈਂ ਉਦੋਂ ਆਖਿਆ ਬੰਦੇ ਦਾ ਪੁੱਤ ਭਰ ਕੇ ਯੂਪੀ ਚੱਲ ਜਾ ਜਿੱਥੇ ਜਾਣਾ ਸੀ।
ਸਹੀ ਗੱਲ ਉਹ ਯਾਰ ਜਿਹਨੂੰ ਇੱਕ ਇੱਕ ਵੱਡੇ 1500 2000 ਰੁਪਇਆ ਮਿਲ ਜਾਣਾ ਉਹਨੂੰ ਕੀ ਲੋੜ ਮਿਹਨਤ ਕਰਨ ਦੀ
ਇਹਨੇ ਇਹਨੂੰ ਮੈਂ ਹੁਣ ਮੇਰੀ ਗੱਲ ਸੁਣ ਵੀਰ
ਲੱਡੂਆਂ ਦੀ ਵੀਡੀਓ ਬਣਾਉਣਾ ਜਿਹੜੇ ਵਿੱਚ ਪਏ ਆ
ਆਹੋ ਆ ਦਿਖਾ ਲੱਡੂ ਖਾ ਵਿੱਚ
ਮੇ
ਥੱਲੇ ਰੱਖ
ਦਿਖਾ ਲੱਡੂ
ਵੀਰ ਮ- ਮੇਰੀ ਗੱਲ ਸੁਣ ਇਹਨੂੰ ਮੈਂ ਆਖਿਆ ਚੱਲ ਮੈਂ ਥਾਣੇ ਫੜਾਉਣਾ ਵਾ ਕਹਿੰਦਾ ਥਾਣੇ ਵਾਲਿਆਂ ਨੂੰ ਤਾਂ ਮੈਂ 10000 ਰੁਪਈਆ ਭਰਦਾ ਵਾਂ।
ਅਸੀਂ ਹਾਂਜੀ ਲੈ ਲਓ ਆ ਵੇਖੋ ਲੱਡੂ ਆ ਲੱਡੂ ਖਾਣ ਵਾਲੇ ਆ ਆ ਲੱਡੂ ਵਿੱਚ ਖਾਣ ਵਾਲੇ ਆ ਇਹਦੇ ਦੇਖ ਅਸੀਂ ਵੀਰੇ ਤੈਨੂੰ ਮਿਹਨਤ ਕਰਨ ਤੋਂ ਨਹੀਂ ਡੱਕਦੇ ਤੂੰ ਮਿਹਨਤ
ਇਹਨੂੰ ਕਈ ਵਾਰ ਫੜਾ ਕਈ ਵਾਰ ਛਡਾ ਆ ਖਾਣ ਵਾਲੇ ਆ ਲੱਡੂ ਆਹੋ
ਇਹਦਾ ਡੇਲੀ ਦਾ ਹੀ ਕੰਮ ਆ
ਕਰ ਹਾਂਜੀ
ਇਹ ਮਿਹਨਤ ਨਹੀਂ ਕਰਦੀ
ਇਹਦਾ ਡੇਲੀ ਦਾ ਕੰਮ ਆ ਇੱਕ ਦਿਨ ਮੈਂ
ਆ ਵੇਖ ਲਓ
ਇਹਦਾ
ਉਹੀ ਕਿ ਮੈਂ ਤਾਂ ਹੀ ਖੜੀ ਕਰ ਲਈ ਗੱਡੀ ਫੇਰ ਇਹਨੇ ਇੱਕ ਦਿਨ ਆਹ ਪੁਲ ਦੇ ਉੱਤੇ ਜਦੋਂ ਆਪਾਂ ਚੜ ਗਏ ਉਹਨੇ ਨਾ ਇਹਨੇ ਪੁਲ ਤੇ ਵੀ ਖਿਲਾਰੇ
ਅੱਛਾ ਹਾਂਜੀ। ਲੈ ਹੋਰ ਦੱਸੋ
ਕੋਲ ਤੇ ਖਲਾਰਦਾ ਜਾਵੇ ਕੋਲ ਪਲਾ ਦੇ
ਮੈਨੂੰ ਪਤਾ ਕਿੱਥੋਂ ਲੱਗਾ ਇੱਕ ਵਾਰੀ ਮੈਂ ਰਈਏ ਤੇ ਗੱਡੀ ਚਲਾਉਣ ਡਿਆ ਹਾਂ
ਆ ਵੀਡੀਓ ਬਣਾ ਇਹ ਵੀ ਬਣਾ ਲਾ
ਉਹ ਭਰਾ ਬਿੰਨੂ।
ਰਈਏ ਵੀ ਰਈਏ ਵੀ ਇਹਨੇ ਨਾ ਪਤਾ ਨਹੀਂ ਇਹ ਆ ਜਾਂ ਹੋਰ ਆਪਾਂ ਨਹੀਂ ਕਹਿ ਸਕਦੇ
ਅੱਜ ਆ ਆ ਵੀਰ ਵੀ ਦੱਸਦਾ ਪਿਆ ਵਾ ਇਹੋ
ਇਹੋ ਹੀ
ਮੈਂ- ਮੈਂ
ਹੀ ਆ ਇਹੋ ਹੀ
ਮੇਨ ਏਰੀਆ ਇਹੋ ਹੀ ਆ ਏਰੀਆ 'ਚ ਮੇਨ ਏਰੀਆ 'ਚ ਇਹੋ ਇਹਦੀ ਸਾਡੇ ਕੋਲ ਵੀਡੀਓ ਹੈਗੀ ਇਹਨੇ ਆਖਿਆ ਮੈਂ 3 ਲੱਖ ਰੁਪਈਆ ਮਹੀਨੇ ਦਾ ਡਿਊਟੀ ਪਾਉਣਾ ਵਾ ਤੇ 10 ਲੱਖ ਦੇ
ਆਪਣੇ ਕੋਲੋਂ ਪੈਸੇ ਦਿੱਤੇ ਹੋਰ ਵੀ ਬੰਦੇ ਜਿੱਦਾਂ ਹੁਣ ਆਪਾਂ ਜਾਣ ਡਏ ਆ। ਇਹ
ਗੱਡੀ ਵਾਲਿਆਂ ਨੂੰ ਵੇਖ ਕੇ ਨਾ ਗੱਡੀ ਵਾਲਿਆਂ ਨੂੰ ਵੇਖ ਕੇ।
10000 ਰੁਪਈਆ ਉੱਠ ਕੇ ਉੱਠਦਾ ਵਾ
ਜਾਂ
ਇਹਨਾਂ ਕੀ ਕਰਨਾ ਹੁਣ ਇੱਥੇ ਸੁੱਟ ਲੈਣਾ ਇਹਨਾਂ ਚੁੱਕ ਲੈਣੇ ਆ।
ਹਾਂਜੀ
ਇਹ ਚੁੱਕ ਕੇ ਨਾ ਇਹਨੇ ਦੂਜੀ ਜਗ੍ਹਾ ਜਾ ਕੇ ਸੁੱਟ ਦੇਣੇ ਆ।
ਉਹ ਭਾਈ ਇੱਥੇ ਸਾਰਾ ਲੁੱਟੇ ਦਿੰਦੇ ਹੋਵੇ।
ਉਹ ਸਾਨੂੰ ਪਤਾ ਆ ਇਹ ਸਾਨੂੰ ਪਤਾ ਆ।
ਆ ਆ ਖਾਣ ਵਾਲੇ ਆ?
ਨਹੀਂ ਸੁੱਟ ਦੇ ਸਾਰੇ ਸੁੱਟ।
ਉੱਠ
ਮੈਂ ਆਪ ਦਿੱਤੇ ਨੇ ਪੈਸੇ।
ਇਹ ਬੜੇ ਆਣਾ ਹੈ ਆਪ ਦਿੱਤੇ ਆ ਆਪ ਦਿੱਤੇ ਆ
ਮੈਂ ਵੀਰੇ ਆ ਆ ਬੰਦੇ ਦੀ ਨਾ ਤੁਹਾਨੂੰ ਵੀਡੀਓ ਵਿਖਾਣਾ ਅੰਮ੍ਰਿਤਸਰ ਮਾਨਾ ਵਾਲਾ। ਇਸ ਬੰਦੇ ਦੀ ਮੈਂ ਤੁਹਾਨੂੰ ਵੀਡੀਓ ਵਿਖਾਣਾ ਵਾ ਇਸ ਬੰਦੇ ਦੀ ਕਦੀ ਵੀ ਅ, ਚੁੰਗਲ ਚ ਨਾ ਆਇਓ। ਇਹ ਜਾਣਬੁੱਝ ਕੇ ਗੱਡੀ ਵਾਲਿਆਂ ਨੂੰ ਵੇਖ ਕੇ ਵੱਡੀ ਗੱਡੀ ਵੇਖ ਕੇ ਤੇ ਅਗਲੇ ਬੰਨੇ ਉਹਦੇ ਸਮਾਨ ਸੁੱਟ ਦਿੰਦਾ ਆਪਦਾ। ਤੇ ਬਾਅਦ ਵਿੱਚ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਉਹਨਾਂ ਤੋਂ ਸਮਾਨ ਖੋਹਣਾ ਆਹ ਵੇਖੋ ਅੱਜ ਹੁਣ ਇਹਨੇ ਕੀ ਕੀਤਾ ਕਿ ਬੰਦਿਆਂ ਨੂੰ ਵੇਖ ਕੇ ਤੇ ਆਪਣੇ ਲੱਡੂ ਕਰਾਰੇ ਸੁੱਟ ਦਿੱਤੇ ਨੇ। ਠੀਕ ਆ ਜੀ? ਤੇ ਹੁਣ ਉਹ ਜਾ ਰਿਹਾ ਵਾ ਜਿਹਦੇ ਦਾ ਭਾਂਡਾ ਫੋੜਿਆ ਗਿਆ ਇਹ ਜਾ ਰਿਹਾ ਵਾ। ਇਹ ਬੰਦੇ ਦੇ ਕਦੀ ਵੀ ਤੁਸੀਂ ਚੁੰਗਲ ਹੇਠ ਨਾ ਆਇਓ ਕਿਉਂਕਿ ਆਹ ਵੀਰ ਸਾਰੇ ਵੀਰ ਦੱਸ ਰਹੇ ਆ ਕਿ ਆਹ ਵੀਰ ਨੇ ਵੀ ਇਹਨੂੰ ਫੜਿਆ ਵਾ ਮੈਂ ਵੀਰ ਦੀ ਵੀਡੀਓ ਨਹੀਂ ਲੈ ਕੇ ਆਉਣੂਗਾ ਐਸ ਵੀਰ ਨੇ ਵੀ ਇਹਨੂੰ ਫੜਿਆ ਵਾ ਤੇ ਐਸ ਵੀਰ ਨੇ ਇਹਨੂੰ ਕਈ ਵਾਰ ਵੇਖਿਆ ਵਾ।
ਨਹੀਂ ਨਹੀਂ ਆਪਾਂ ਵੇਖਿਆ ਇਹਨਾਂ ਨੂੰ ਮੈਂ ਬਹੁਤ ਵਾਰੀ ਵੇਖਿਆ ਇਹਨੂੰ।
ਹਾਂ ਹੁਣ ਇਹਨਾਂ ਇਹੋ ਜਿਹੇ ਲੋਕਾਂ ਦੇ ਜਾਲ 'ਚ ਨਾ ਫਸਿਓ ਠੀਕ ਹੈ ਜੀ ਪਹਿਲੀ ਤਾਂ ਗੱਲ ਆ ਕਿ ਪੰਜਾਬੀ ਅ, ਅ, ਕੋਈ ਵੀ ਵੀਰ ਆ ਪੰਜਾਬੀ ਦੀ ਮਦਦ ਕਰੇ ਪੰਜਾਬੀ ਦੀ ਦੁਕਾਨ ਤੋਂ ਖਾਵੇ।
ਨਾ ਨਾ ਫਸਣ ਦੀ ਲੋੜ ਹੀ ਨਹੀਂ ਆ ਬਿਲਕੁਲ ਬਿਲਕੁਲ ਬਸ ਬਸ ਹੋਰ ਕਿੱਦਾਂ
ਜੇਕਰ ਆਪਾਂ ਪੰਜਾਬੀ ਦੀ ਦੁਕਾਨ ਤੋਂ ਖਾਵਾਂਗੇ ਤੇ ਕਿਸੇ ਦੀ ਹਿੰਮਤ ਹੀ ਨਹੀਂ ਹੈਗੀ ਕਿ ਆਪਣੇ ਪੰਜਾਬ ਦੇ ਵਿੱਚ ਆਣ ਕੇ ਆਪਣਾ ਬਿਜ਼ਨਸ ਚਲਾ ਸਕੇ।
ਓ ਨਹੀਂ ਯਾਰ ਗਲਤ ਗੱਲ ਆ।
ਹਾਂ
ਮੈਂ ਅੱਗੇ ਵੀ ਗੱਡੀ ਖਿਲਾਰਨ ਲੱਗਾ ਹਾਂ। ਮੈਂ ਖਿਲਾਰੀ ਨਹੀਂ ਮੈਂ ਕਿਹਾ ਕਿਸੇ ਨੇ ਡੱਕਣੀ ਤਾਂ ਹੈ ਨਹੀਂ ਸਭ ਨੂੰ ਤਾਂ ਅੱਜ ਕੱਲ ਪਤਾ ਲੱਗਦਾ ਜਾਣਦੇ ਆ ਵਾ ਪਰ ਉਹ ਗੱਲ ਹੈ ਕਿ ਇਹ ਸੁਚੇਤ ਹੋਣ ਦੀ ਲੋੜ ਆ ਸਾਰੇ ਬੰਦਿਆਂ ਨੂੰ।
ਹਾਂਜੀ।
ਮਤਲਬ ਗਾਂਹ ਦੀ ਗਾਂਹ ਮਤਲਬ ਵੀਡੀਓ ਪੈਣੀਆਂ ਪੈਣ ਡੀਆਂ ਵਾ ਤੇ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਵਾ।
ਆ ਵੀਡੀਓ ਭੇਜਿਓ।
ਬਸ ਬਸ। ਇਹਨੂੰ ਮੈਂ ਪੁਲ ਤੇ ਵੇਖਿਆ
ਆ ਵੀਰ ਜੀ
ਤੂੰ ਹੈਗੀ ਨਾ ਉੱਥੇ
ਪੁਲ ਤੇ
ਭੇਜਿਓ ਭੇਜਿਓ
ਅੱਜ ਨਿਊਜ਼ ਚੈਨਲ ਵਾਲੇ ਆਏ
ਪੁਲ ਤੇ
ਹਾਂ
ਸੀ
ਉਹ ਮੈਂ ਗੱਡੀ ਡੱਕੀ ਇਹਦੇ ਕੋਲ ਉਹ ਮੈਂ ਕਿਹਾ ਚੱਲ ਭੈਣ ਕੋਈ ਗੱਲ ਨਹੀਂ ਬਟ ਹਾਂ ਕਿ ਡਿੱਗ ਗਿਆ ਹੋਣਾ ਵਾ ਜਾਂ ਕਿੱਦਾਂ।
ਨਹੀਂ ਬੱਚਾ ਵੇਖ ਕੇ ਲੋਕੀ ਕਰਦੇ ਆ ਕਿ ਯਾਰ ਲੈ ਉਹਦੀ ਯਾਰ ਵਿਚਾਰੇ ਦੀ ਮਿਹਨਤ ਆ ਹਨਾ ਹਾਂ। ਪਰ ਇਹ ਨਾ ਬਿਜ਼ਨਸ ਬਣਾਇਆ ਆਪਣਾ।
ਇਹ ਬਿਜ਼ਨਸ ਆ
ਗੇਮ ਬੜੀ ਤਗੜੀ ਸੀ।
ਉਹ
ਹੈਗੀ ਆ ਵੀਰੇ? ਆ ਮੇਰਾ ਨੰਬਰ ਨੋਟ ਕਰੋ। ਆ ਆਪਣੀ ਨਾ ਸੰਸਥਾ ਮੈਂ ਤੇ ਇੱਥੋਂ ਬਈਏ ਛਡਾਉਣ ਆਇਆ ਸੀਗਾ।
ਨੰਬਰ ਆਪਣਾ ਨੋਟ ਕਰਾ ਦਿਓ ਹਾਂਜੀ ਹਾਂਜੀ
ਤੇ ਮੈਂ ਕਿਹਾ ਯਾਰ ਪੰਜਾਬੀ ਭਰਾ ਆਪਣੇ ਖਲੋਤੇ ਆ ਕੋਈ ਲਫੜਾ ਜਿਹਾ ਹੋ ਗਿਆ ਲੱਗਦਾ।
ਰਾਣਾ ਆ ਗਿਆ ਰਾਣੇ ਨੇ ਆਉਣਾ ਨਹੀਂ ਹੁਣ
ਤੇ ਮੈਂ ਤਾਂ ਆਦਾ ਇਹਨਾਂ ਕੋਲੋਂ ਆਇਆ ਛਡਾਉਣ ਚਾਰ ਭਈਏ ਨਿਕਲੇ ਇਹਨਾਂ ਕੋਲ ਤਿੰਨ ਲੱਭ ਗਏ ਜੇ।
ਨਾ ਮੈਂ ਤਾਂ ਗਾਂ ਲੰਘਾ ਮੈਂ ਤਾਂ ਮੋੜ ਲਿਆ
ਤੈਨੂੰ ਮਿਲ ਗਿਆ?
ਤਿੰਨ ਮਿਲ ਗਏ ਆ। ਹਾਂ।
ਚਲੋ ਵਧੀਆ ਗੱਲ ਆ।
ਚੌਥਾ ਕਿਹਦੇ ਕੋਲ ਆ? ਤੈਨੂੰ ਆ
ਤਿੰਨ ਹੀ ਆ ਨਾ ਇਹ 94
ਕਿੰਨਾ ਨੰਬਰ ਜੀ
ਤੇਰੇ ਕੋਲ ਹੈ ਨਹੀਂ ਸੀ ਬਿੱਲੂ ਕੋਲ ਸੀ ਬਿੱਲੂ ਕੋਲ ਤਾਂ ਬਹੁਤ ਪੁਰਾਣਾ ਸੀ ਉਹ।
783 83 41 4 6 3 ਹਾਂਜੀ
ਲੈ ਗਿਆ ਫੜ ਲਿਆ ਵੀ ਆ ਗਿਆ ਉਹ? ਖੜਿਆ
ਕੀ ਨਾਮ
ਆ ਸੇਵਾ ਸੁਸਾਇਟੀ ਲਿਖ ਲਓ ਤਰਨ ਤਾਰਨ।
ਨਹੀਂ ਨਹੀਂ ਜਦੋਂ ਤੁਹਾਨੂੰ ਪਤਾ ਲੱਗ ਗਿਆ ਤੁਹਾਨੂੰ ਤਾਂ ਦੇਣਾ ਪੈਣਾ ਵਾ
ਆ ਮੇਰਾ ਪੇਜ ਹੈਗਾ ਉੱਥੇ ਆਪ ਆਪ ਜੀ ਦਾ ਕਿਹੜਾ ਪਿੰਡ ਆ?
ਉਹ ਯਾਰ ਗਲਤ ਗੱਲ ਆ ਇੱਕ ਇਹ ਹੋ
ਬੰਡਾਲਾ
ਬੰਡਾਲਾ।
ਗਿਆ। ਉਹ ਦੋ ਡੇਰੇ ਵਾਲੇ ਜਿਹੜੇ ਤੁਹਾਨੂੰ ਉੱਪਰ ਲੈ
ਆ ਜਿਹੜਾ ਨਾਲ ਹੀ ਬੰਡਾਲਾ।
ਆ ਜਿਹੜਾ
ਗਿਆ ਸੀਗੇ ਬੰਦੇ ਠੀਕ ਆ ਜਿਹੜੇ ਸਹੀ ਨੇ ਸਹੀ ਨੇ ਕਿਉਂਕਿ ਆਪਣੀ ਕੋਠੀ ਆਵੇ ਸਾਹਮਣੇ ਆਹ ਸਾਹਮਣੇ ਕੋਠੀ
ਆਹੋ ਇੱਥੇ ਮੈਂ ਮਨ ਇੱਕ ਦਿਮਾਗੀ ਬੰਦਾ ਨਹੀਂ ਸਹੀ ਬਾਪੂ ਨਹੀਂ ਸਹੀ ਉਹਨੂੰ ਘਰੇ ਛੱਡ ਗਿਆ ਹਾਂ।
ਕੋਈ ਨਹੀਂ ਇਹਦੀ ਮੈਂ ਸਾਰੀ ਕਈ
ਆ ਮੇਰਾ ਹਾਂ ਮੇਰਾ ਪੇਜ ਹੋਣਾ ਛੱਡਿਓ।
ਆਹੋ ਆਹ ਸਾਹਮ- ਹਾਂ ਨਹੀਂ ਨਹੀਂ ਆਹ ਸਾਹਮਣੇ ਕੋਠੀ ਦਿਖਣ ਨੀ ਜਿਹੜੀ ਉਹਨੂੰ ਅੱਡਾ ਪਰਲੇ ਬੰਨੇ ਲੱਗਦਾ ਆਪਣਾ
ਮੇਰਾ ਪੇਜ ਹੋਣਾ ਉੱਤੇ ਵੀ ਮੈਂ ਪਾਉਂਗਾ ਇਹ। ਅੱਜ ਵਾਲੀ ਮੈਂ ਉੱਤੇ ਪਾਉਣੀ ਆ YouTube ਤੇ ਕੱਢਿਓ YouTube YouTube
ਉਹ ਦੇਖੋ ਉਹ ਸਹੀ ਹੋਊਗਾ ਇਹ ਪਰਲੇ ਬੰਨੇ ਗੱਬਰਪੁਰ
ਚੱਲ
ਹਾਂ।
ਨਹੀਂ ਆ ਸੰਤੋਖ ਸਿੰਘ ਸੈਂਟਰ ਵਾਲਾ ਨਹੀਂ ਜਿਹੜਾ ਉਹ ਉਧਰ ਆਪਣਾ ਪਿੰਡ ਗੱਬਰਪੁਰ ਵਾਲਾ।
ਇਹ ਵਜ੍ਹਾ ਕਿਹਦੀ ਗੱਡੀ ਦੀ ਤੁਹਾਡੀ ਕਿ ਹੋਰ ਕਿਸੇ ਹੁਣ
ਜਿਹੜਾ ਬੰਦਾ ਸਹੀ ਹੈ ਸਹੀ ਹੈ
ਨਹੀਂ ਨਹੀਂ ਕਿਸੇ ਨਹੀਂ ਵਾਦਾ ਉਦਾਂ ਖਿਲਾ ਕਰਦਾ ਹਾਂਜੀ
ਹੁਣ ਨਹੀਂ ਮੈਂ ਤੁਸੀਂ ਸਮਝੇ ਨਹੀਂ ਮੇਰੀ ਗੱਲ ਵੀ ਹੁਣ ਅ, ਮਤਲਬ ਕਿ ਇੰਨੇ ਤੇ ਫਿਲਮੀ ਸਟਾਈਲ ਤੇ ਕੋਈ ਕਰਨਾ ਹੀ ਹੁੰਦਾ ਨਾ ਕੰਮ।
ਇਹਨੇ ਤਾਂ ਇਹ ਕਹਿਣਾ ਕਿ ਮੈਨੂੰ ਕੋਈ ਸਾਈਡ ਲਾ ਕੇ ਭੱਜ ਗਿਆ ਵਾ ਤੇ ਮੇਰੀ ਮੇਰੇ ਕੋਲ ਲੱਡੇ ਖਿਲਾ ਕੇ ਮੇਰੇ ਇੰਨੇ ਦੇ ਲੱਡੇ ਆ।
ਹੂੰ ਅੱਛਾ
ਉਹਨੂੰ 1000 ਰੁਪਈਆ 1500 ਦੇ ਗਿਆ ਹੁਣੇ।
ਆ ਤੁਹਾਡੇ ਸਾਹਮਣੇ ਉਹਨੂੰ ਪੈਸੇ ਦਿੱਤੇ ਹਨ
ਮੈਂ ਕੋ ਪੈਸੇ ਵਾਪਸ ਕਰਾਏ ਆ ਤੇ ਹਾਂ ਹਾਂ ਮਿਲ ਗਏ ਆ
ਪੈਸੇ ਉਹ ਪੰਜਾਬੀ ਨੂੰ ਮਿਲ ਗਏ ਵਾਪਸ ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਹਾਂ ਹਾਂ ਫੇਰ ਤੁਹਾਨੂੰ ਵਿਖਾਉਣਾ ਵਾ ਵੇਖੋ ਵੀਰ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਿਓ।
ਇਹ ਗਲਤ ਗੱਲ ਹੈ ਅਜੇ ਵੀ ਆਪਣੇ ਬੰਦੇ ਸੁਚੇਤ ਨਹੀਂ ਹੁੰਦੇ
ਆ ਗੱਡੀ ਵੇਖ ਕੇ ਜਾਣ ਬੁੱਝ ਕੇ ਗੱਡੀ ਵੇਖੀ ਆ ਤੇ ਜਾਣ ਬੁੱਝ ਕੇ ਉਹਦੇ ਅੱਗੇ ਆਪਣੇ ਲੱਡੇ ਸੁੱਟ ਦਿੱਤੇ ਬੰਦੇ ਨੇ। ਮੁੰਡਾ ਵਾ ਜਿਆਦੀ ਉਮਰ ਦਾ ਨਹੀਂ ਆ ਪਰ ਦਿਮਾਗ ਵੇਖੋ ਕਿੰਨੇ ਸ਼ਾ- ਇਹਨਾਂ ਦੇ ਤੇਜ਼ ਆ। ਇਹ ਜਾਣ ਬੁੱਝ ਕੇ ਸੁੱਟ ਕੇ ਅਗਲੇ ਬੰਨੇ ਉਹਦੇ ਲੱਡੇ ਤੇ ਬਾਅਦ ਵਿੱਚ ਇਮੋਸ਼ਨਲ ਹੋ ਕੇ ਤੇ ਉਹਦੇ ਕੋਲੋਂ 1500 ਰੁਪਇਆ ਲੈ ਲਿਆ। ਹਾਲਾਂਕਿ ਉਹ ਕਹਿੰਦਾ ਕਿ ਮੇਰੇ ਹਜ਼ਾਰ ਦੇ ਲੱਡੇ ਆ। ਵੇਖੋ ਪੰਜਾਬੀਆਂ ਦਾ ਆਪਣੇ ਭਰਾਵਾਂ ਦਾ ਕਿੰਨਾ ਦਿਲ ਦਰਿਆ ਵਾ ਕਿ ਕਹਿੰਦਾ ਯਾਰ ਤੇਰੇ ਹਜ਼ਾਰ ਦੇ ਲੱਡੇ ਆ ਚੱਲ ਆ ਮੇਰੇ ਤੋਂ 1500 ਰੁਪਇਆ ਲੈ ਲਾ ਹਨਾ ਤੇਰਾ ਨੁਕਸਾਨ ਹੋ ਗਿਆ।
ਇਹਦਾ ਲਾ ਲਓ 1500 ਕਿੰਨਾ ਕਿੰਨੇ ਕਿੰਨੇ ਲਈ ਜਾਂਦੇ
ਪਰ ਜਦੋਂ ਆਹ ਵੀਰਾਂ ਨੂੰ ਮਿਲੇ ਇਹ ਵੀਰ ਵੀ ਕੁਦਰਤੀ ਲਾਗੇ ਖਲੋਤੇ ਸੀ ਇਹਨਾਂ ਵੀਰਾਂ ਨੇ ਕਿਹਾ ਕਿ ਯਾਰ ਇਹ ਤਾਂ ਬੰਦੇ ਦਾ ਰੋਜ਼ ਦਾ ਕੰਮ ਵਾ। ਪਰ ਫਿਰ ਜੇਕਰ ਇਹ ਬੰਦੇ ਦਾ ਰੋਜ਼ ਦਾ ਕੰਮ ਆ ਤੇ ਇਹੋ ਜਿਹੇ ਵਰਗੇ ਦਾ ਪਰਦਾ ਯਾਰ ਵੀ ਹੋਣਾ ਚਾਹੀਦਾ ਵਾ ਤਾਂ ਜੋ ਹੋਰ ਲੋ- ਆ, ਲੋਕਾਂ ਨੂੰ ਨਾ ਲੁੱਟ ਲਏ ਹਨਾ।
ਹੁਣ
ਕਈਆਂ ਕੋਲ ਵੀ ਜੀ ਪੈਸੇ ਨਹੀਂ ਹੁੰਦੇ ਵਿਚਾਰਿਆਂ ਕੋਲ।
ਨਹੀਂ ਹੁੰਦੇ।
ਹਨਾ?
ਨਹੀਂ ਹੁੰਦੇ ਬਿਲਕੁਲ ਨਹੀਂ ਹੁੰਦੇ ਬਿਲਕੁਲ ਬਿਲਕੁਲ ਕਿ ਆ ਮਾਰ ਗਿਆ ਕੋਈ ਮਾਰ ਗਿਆ ਵਾ।
ਫਿਰ ਉਹਨਾਂ ਤੇ ਬਲੇਮ ਲਾਉਣ ਲੱਗ ਪੈਂਦੇ ਆ। ਬਸ ਚਲੋ।
ਬਿਲਕੁਲ
ਯਾਰ ਇਹਨੇ ਦੱਸਿਆ ਕਿ 3 ਲੱਖ ਰੁਪਈਆ ਯੂਪੀ ਮੈਂ ਹਰ ਮਹੀਨੇ ਪਾਉਣਾ ਵਾ
ਵੇਖ ਲਓ।
ਆਦਤ
ਤੁਸੀਂ ਤੁਸੀਂ ਇਹ ਸੋਚੋ ਵੀਰੇ
ਕੋਠੀ ਮੇਰੀ ਪੈਣ ਦੀ
ਇੱਥੇ ਕੁੜੀਆਂ ਲੱਖ ਨਹੀਂ ਪੜਦਾ ਸਾਡੇ ਕੋਲ ਇੰਨੀ ਮਿਹਨਤ ਕਰਕੇ
ਅ, ਇਹ ਗੱਲ ਸੋਚੋ ਤੁਸੀਂ ਇਹ ਸੋਚੋ ਕਿ ਦਿਮਾਗ ਕਿਵੇਂ ਕਿਵੇਂ ਚੱਲਣ ਡਿਆ ਅੱਜ ਕੱਲ੍ਹ
ਕਹਿੰਦਾ ਇੱਕ ਦਿਨ ਚ ਜੇ ਮੈਂ ਚਾਰ ਨਾਲ ਸੁੱਟ ਲਿਆ 40000 ਰੁਪਈਆ ਵੀ ਕਮਾ ਲੈਣਾ ਵਾ।
ਆਹੋ।
ਤੇ ਕਈ ਯਾਰ ਘੱਟੋ ਘੱਟ 5000 1500 ਤੇ ਦੇ ਗਿਆ ਸੀ ਉਹ
ਆਹੋ ਆ ਇੱਕ ਇਹ ਆ ਇੱਕ ਇਹ ਆ।
ਇਹ ਜਿਹੜੇ ਪਹਿਲਾਂ ਫੜਦੇ ਹੋਈ
ਹਾਂ
ਆਹਾ
1500 ਤੇ ਉਹ ਸੀ 1500 ਤੇ ਦੇ ਗਿਆ ਸੀ ਭਾਈ ਇੱਕ ਉਸੇ ਵੇਲੇ ਦੇ ਗਿਆ ਜੇ ਤੇ ਹਜੇ ਕਈਆਂ ਜਾਣੇ ਕੋਲ ਹਾਂ ਹਾਂ ਹਾਂ
ਹੂੰ ਹਾਂ ਤੇ ਫਿਰ ਵੀ ਇਹ ਇਹੋ ਚੁੱਕੀ ਜਾਣ ਡਿਆ ਵਾ ਪੈਸੇ ਲੈ ਕੇ ਵੀ ਇਹ ਚੁੱਕੀ ਜਾਣ ਡਿਆ ਵਾ।
ਉਹਨੇ ਪੈਸੇ ਲੈ ਕੇ ਫਿਰ ਇਹ ਚੈੱਕ ਫਿਰ ਗਾੜੀ ਸੁੱਟ ਲੈਣੇ ਆ।
ਹਾਂ ਹਾਂ।
ਉਹਦਾ ਕਾਰੋਬਾਰ ਇਹ ਵਾ।
ਤੁਸੀਂ ਅੱਗੇ ਕਿੱਥੇ ਵੇਖਿਆ ਇਹਨੂੰ?
ਮੈਂ ਗਿਆ ਪੁਲ ਦੇ ਉੱਤੇ ਦੀ ਤੇ ਪਰਲੇ ਬੰਨੇ ਦੀ ਘੁੰਮ ਕੇ ਆਉਣਾ ਜਦੋਂ।
ਅੱਛਾ।
ਇਹਨੇ ਪਰਸੋਂ ਕੇ ਚੌਥ ਦੀ ਗੱਲ ਆ।
ਅੱਛਾ।
ਇਹਨੇ ਉੱਧਰ ਸੁੱਟ ਕੇ ਬੈਠਾ। ਮੈਂ ਨਹੀਂ ਕੁਛ ਵੀ ਕਿਹਾ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮੈਂ ਕਿਉਂਕਿ ਆਪਣਾ ਕੰਮ ਵੇਖਣਾ ਦਾ
ਫੜੇ ਸਾਡੇ ਪਿੰਡੋਂ ਬੜੇ ਜਾਣੇ
ਹਾਂਜੀ
ਤੇ
ਸਾਨੂੰ ਦੇ
ਅੱਛਾ
ਉਹ ਹੁਣ ਮੈਂ ਫੇਰ ਵੇਖਿਆ ਤੁਸੀਂ ਅੱਗੇ ਉਹਦੇ ਖਲੋਤੇ ਮੈਂ ਅੱਜ ਦੂਜਾ ਗੇੜਾ ਭਰ ਕੇ ਲਿਆਣਾ ਨਾ ਇਹਦਾ
ਆ ਵਿਖਾਏ ਉਹਨਾਂ ਨੂੰ ਮੈਂ ਵੀਡੀਓ ਵਿਖਾਏ ਉਹਨਾਂ ਨੂੰ ਕਹਿੰਦੇ ਇਹ ਵੀਰ ਜਿ- ਜਿਹੜੇ ਇਮੋਸ਼ਨਲ ਹੋਏ ਸੀ ਤਾਂ। ਯਾਰ ਕਮਾਲ ਆ ਲੋਕਾਂ ਦੀ ਵੇਖੋ ਲੁੱਟਣ ਦੇ ਬਹਾਨੇ ਵੇਖ ਲਓ। ਚਲ ਆ ਜਾਓ।
ਚਲੋ ਚਲੋ ਠੀਕ ਹੈ
ਹਾਂ।
ਹੋਰ ਚਾਹ ਪਾਣੀ ਦੀ ਕੋਈ ਸੇਵਾ ਹੈ ਆਹ ਸਾਹਮਣੇ ਆਪਣਾ ਘਰ ਹੈ ਤੇ।
ਬਸ ਬਸ ਆਵੇ ਉਹਨਾਂ ਕੋਲ ਤਿੰਨ ਬੰਦੇ ਲੱਭ ਗਏ ਆ ਤੇ ਚਲ ਆਹੋ ਅੱਛਾ ਅੱਛਾ ਇੱਧਰ ਆ। ਆ ਵੇਖੋ ਵੀਰ ਕਰਤੂਤਾਂ ਇਹਨਾਂ ਦੀਆਂ। ਸੋ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿਉਂਕਿ ਇਹਨਾਂ ਦੇ ਲੋਕਾਂ ਦੇ ਪਰਦੇ ਫਾਸ਼ ਹੋਣੇ ਜ਼ਰੂਰੀ ਆ ਤੇ ਅਸੀਂ ਇੱਧਰ ਆਏ ਆ ਗੁੱਜਰਾਂ ਦੇ ਕੋਲ ਅੱਜ ਆਏ ਆ ਬੰਦੇ ਛਡਾਉਣ ਆਏ ਆ। ਇਹ ਵੀਡੀਓ ਵੀ ਤੁਹਾਨੂੰ ਅੱਜ ਪੇਜ ਤੇ ਪੈ ਜਾਊਗੀ।